Audio Jungle. Audio Jungle. Audio Jungle.
So hello friends, welcome back to my YouTube channel Food Lovers 18। ਤੇ ਅੱਜ ਆਪਾਂ ਆਏ ਜੀ ਸਮਰਾਲੇ ਦੇ ਵਿੱਚ, ਇੱਕ ਬਹੁਤ ਵਧੀਆ ਪੁਆਇੰਟ ਹੈ ਜਿੱਥੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੀ ਜਿਹੜੀਆਂ ਆਪਣੀਆਂ ਵੈਜ ਦੇ ਵਿੱਚ ਹੁੰਦੀਆਂ ਨੇ, ਪਰੌਂਠੇ ਹੁੰਦੇ ਨੇ ਤਵੇ ਵਾਲੇ, ਘਰ ਵਰਗੀ ਰੋਟੀ ਹੁੰਦੀ ਹੈ। ਤੇ ਆਪਾਂ ਆ ਕੇ ਗੱਲ ਕਰਦੇ ਹਾਂ ਵੀਰ ਨਾਲ ਵੀ ਕੀ ਕੁਝ ਹੁੰਦਾ ਉਹਨਾਂ ਕੋਲ। ਤੇ ਹੁਣ ਆਪਾਂ ਵੀਰ ਨਾਲ ਗੱਲ ਕਰਦੇ ਹਾਂ ਵੀ ਵੀਰ ਕੋਲ ਇੱਕ ਤਾਂ ਹੁੰਦਾ ਜੀ ਸਪੈਸ਼ਲ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ? ਬਹੁਤ ਵਧੀਆ।
ਹਾਂਜੀ, ਹਾਂਜੀ।
ਤੇ ਵੀਰ ਜੀ, ਮੈਨੂੰ ਐਂ ਦੱਸਿਓ ਵੀ ਆਪਣੇ ਕੋਲ ਇੱਕ ਤਾਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਹੁੰਦੀ ਹੈ।
ਹਾਂਜੀ।
ਮੈਂ ਕਾਫੀ ਸੁਣਿਆ ਵੀ ਬੜੀ ਟੇਸਟੀ ਤੁਸੀਂ, ਬਹੁਤ ਵਧੀਆ ਹੁੰਦੀ ਹੈ, ਤੇ ਨਾਲ ਲੱਸੀ ਦਾ ਗਲਾਸ ਤੁਸੀਂ ਦਿੰਦੇ ਹੋ ਜੀ?
ਹਾਂਜੀ, ਹਾਂਜੀ, ਨਾਲ ਮੱਖਣ ਵੀ ਹੈ ਜੀ।
ਨਾ, ਅੱਛਾ, ਮੱਖਣ ਵੀ ਹੁੰਦਾ ਜੀ?
ਹਾਂਜੀ, ਹਾਂਜੀ।
ਮੱਖਣ, ਲੱਸੀ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਹੁੰਦਾ। ਉਸ ਤੋਂ ਇਲਾਵਾ ਵੀਰ ਜੀ, ਆਪਣੇ ਕੋਲ ਹੋਰ ਕੀ ਕੀ ਹੁੰਦਾ ਜੀ?
ਆਪਣੇ ਕੋਲ ਪਰੌਂਠਾ ਵੀ ਹੁੰਦਾ ਵੀਰ ਜੀ।
ਠੀਕ ਹੈ ਜੀ।
ਤੇ ਸਿੰਪਲ ਰੋਟੀ ਤਵੇ ਵਾਲੀ ਹੁੰਦੀ ਹੈ ਜੀ।
ਜੀ।
ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਅੱਛਾ, ਠੀਕ ਹੈ।
ਸਵੇਰੇ 7 ਵਜੇ ਅਸੀਂ ਲੱਗਦੇ ਹਾਂ।
ਜੀ।
ਰਾਤ ਦੇ 9:30 ਵਜੇ ਤੱਕ ਹੁੰਦੇ ਹਾਂ ਜੀ।
ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 9:30 ਵਜੇ ਤੱਕ ਹੁੰਦੇ ਨੇ।
ਹਾਂਜੀ, ਹਾਂਜੀ।
ਤੇ ਵੀਰ ਜੀ, ਸਿਟਿੰਗ ਹੁੰਦੀ ਹੈ ਨਾਲ ਦੀ ਨਾਲ ਕਿ ਆਪਣੇ ਕੋਲ ਪੈਕਿੰਗ ਦਾ ਵੀ ਹੁੰਦਾ ਜੀ ਕੰਮ? ਜਿਸ ਤਰ੍ਹਾਂ ਸਿਟਿੰਗ ਵੀ ਹੈਗੀ ਹੈ, ਮੈਂ ਦੇਖਿਆ ਤੁਹਾਡੇ ਕੋਲ ਬਹੁਤ ਵਧੀਆ ਸਾਫ਼ ਸੁਥਰੀ ਸਿਟਿੰਗ ਹੈ, ਤੇ ਨਾਲ ਆਪਣੇ ਕੋਲ ਪੈਕਿੰਗ ਦਾ ਵੀ ਹੈਗਾ ਜੀ?
ਹਾਂਜੀ, ਪੈਕਿੰਗ ਦਾ ਵੀ ਹੈਗਾ ਜੀ।
ਜੀ।
ਤੇ ਮੱਕੀ ਰੋਟੀ ਅਸੀਂ ਨਾਲ ਦੀ ਨਾਲੇ ਬਣਾਉਂਦੇ ਹਾਂ, ਉਹ ਇਸ ਕਰਕੇ ਟੁੱਟ ਜਾਂਦੀ ਆ ਜੇ ਰੱਖਾਂਗੇ ਆਪਾਂ ਬਣਾ ਕੇ।
ਅੱਛਾ, ਜਦੋਂ ਜਿਸ ਟਾਈਮ ਕਸਟਮਰ ਆਉਂਦੇ ਨੇ?
ਹਾਂਜੀ, ਉਹ ਜਦੇ ਨਾਲ ਤਿਆਰ।
ਉਸ ਟਾਈਮ ਤੁਸੀਂ ਨਾਲ ਦੀ ਨਾਲ ਤਿਆਰ ਕਰਦੇ ਹੋ। ਦੇਖ ਸਕਦੇ ਹੋ ਜੀ, ਭੈਣ ਹੋਣੀ ਬਣਾ ਰਹੇ ਨੇ ਜੀ, ਬਹੁਤ ਵਧੀਆ। ਵੀਰ ਜੀ, ਇਹ ਪਰੌਂਠੇ ਬਣਾ ਰਹੇ ਨੇ ਭੈਣ?
ਹਾਂਜੀ, ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਜੀ, ਇਹ ਆਲੂ ਵਾਲੇ ਪਰੌਂਠੇ ਬਣਾ ਰਹੇ ਨੇ ਜੀ। ਤੇ ਮਾਤਾ ਜੀ ਵੀ ਨਾਲ, ਬਿਲਕੁਲ ਘਰ ਵਰਗਾ ਮਾਹੌਲ ਹੈ ਜੀ, ਬਹੁਤ ਵਧੀਆ ਮਾਹੌਲ 'ਚ ਬਣਦੇ ਨੇ। ਤੇ ਵੀਰ ਜੀ, ਮੈਨੂੰ ਦਿਖਾਇਓ ਹੁਣ ਵੀ ਆਪਣੇ ਕੋਲ ਜਿਹੜਾ ਸਾਗ ਹੁੰਦਾ ਉਹ ਕਿਸ ਤਰ੍ਹਾਂ ਦਾ, ਤੇ ਉਹ ਵੀ, ਤੇ ਨਾਲ ਜਿਹੜੇ ਆਪਾਂ ਰੋਜ਼ ਦੀ ਰੋਜ਼ ਜਿਹੜੀ ਕੋਈ ਸਬਜ਼ੀ ਬਣਾਉਂਦੇ ਆ ਸੀਜ਼ਨਲ ਜਾਂ ਦਾਲ ਹੁੰਦੀ ਆ, ਜੋ ਵੀ ਹੁੰਦਾ ਆਪਣੇ ਕੋਲ ਅਵੇਲੇਬਲ ਹੁੰਦਾ। ਇਹ ਦਾਲ ਹੋ ਗਈ ਜੀ।
ਇਹ ਦਾਲ ਹੈ।
ਚਲਾ ਕੇ ਦਿਖਾਇਓ ਜੀ। ਠੀਕ ਹੈ। ਹਾਂ ਜੀ, ਕਿਆ ਬਾਤ। ਇਹ ਦਾਲ ਹੋ ਗਈ ਜੀ। ਵੀਰ ਜੀ, ਇਹ ਡੇਲੀ ਤੁਸੀਂ ਚੇਂਜ ਕਰਦੇ ਹੋ ਕਿ ਇੱਕੋ ਹੁੰਦੀ ਹੈ ਆਪਣੇ ਕੋਲ?
ਚੇਂਜ ਕਰਦੇ ਹਾਂ। ਅੱਜ
ਡੇਲੀ ਚੇਂਜ ਕਰਦੇ ਹੋ। ਅੱਛਾ, ਠੀਕ ਹੈ ਜੀ। ਇਹ ਆਪਣੀ ਆਲੂ ਗਾਜਰ ਮਟਰ ਦੀ ਸਬਜ਼ੀ ਹੈ ਜੀ।
ਹਾਂਜੀ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਦੇਖ ਸਕਦੇ ਹੋ, ਬਹੁਤ ਵਧੀਆ ਵੀਰ ਨੇ ਬਣਾਈ ਹੈ।
ਮਾਤਾ ਜੀ।
ਤੇ ਸਵੇਰ ਦੇ ਟਾਈਮ ਵੀਰ ਜੀ, ਜਿਹੜੇ ਪਰੌਂਠੇ ਨੇ ਇਹ ਕਿੰਨੇ ਟਾਈਮ ਤੱਕ ਬਣਦੇ ਨੇ ਜੀ?
ਇਹ ਚੱਲੀ ਜਾਂਦੇ, ਜਦ ਵੀ ਸਾਨੂੰ ਕੋਈ ਵੀਰ ਜੀ ਆ ਕੇ ਕਹਿੰਦਾ, ਕੋਈ ਬੀਬੀ ਕਹਿੰਦੇ ਵੀ ਪਰੌਂਠੇ ਚਾਹੀਦੇ, ਜਦੇ ਨਾਲ ਤਿਆਰ ਕਰ ਦਿੰਦੇ।
ਅੱਛਾ, ਇਹ ਨਹੀਂ ਹੈ ਵੀ ਮਾਰਨਿੰਗ ਦੇ ਟਾਈਮ ਹੀ ਹੁੰਦੇ ਨੇ ਤੁਹਾਡੇ ਪਰੌਂਠੇ, ਜੇ ਦਿਨ ਦੇ ਵਿੱਚ ਵੀ ਕੋਈ ਆ ਕੇ ਮੰਗ ਲੈਂਦਾ ਹੈ, ਤਾਂ ਤੁਸੀਂ ਉਹ ਵੀ ਉਸੇ ਟਾਈਮ ਤਿਆਰ ਕਰ ਦਿੰਦੇ ਹੋ ਜੀ?
ਬਿਲਕੁਲ।
ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ ਗੱਲ।
ਕੋਈ ਵੀ ਚੀਜ਼ ਮੱਕੀ ਦੀ ਰੋਟੀ ਜਦ ਵੀ ਕੋਈ ਪਰੌਂਠਾ ਰੋਟੀ ਤਿਆਰ ਹੈ ਜੀ ਸਾਡੇ ਕੋਲ।
ਅੱਛਾ, ਤੇ ਸਾਗ ਵੀ ਦਿਖਾਓਗੇ ਵੀਰ ਜੀ?
ਹਾਂਜੀ।
ਸਾਗ ਦਿਖਾਈ, ਇੱਕ ਮੈਨੂੰ ਲੱਸੀ ਦਿਖਾਇਓ।
ਹਾਂਜੀ
ਆਹ ਵੀਰ ਜੀ ਨੇ ਸਾਗ, ਵਾਹ ਜੀ, ਬਹੁਤ ਵਧੀਆ ਜੀ, ਬਿਲਕੁਲ ਘਰ ਵਰਗਾ ਹੈ ਜਿਹੜੀ ਚੀਜ਼ ਹੁੰਦੀ ਹੈ। ਵੀਰ ਜੀ, ਤੁਸੀਂ ਮੈਨੂੰ ਲੱਗਦਾ ਆਪਣੇ ਹੀ ਤੋੜ ਕੇ ਘਰੇ ਹੀ ਬਣਾ ਕੇ ਲੈ ਕੇ ਆਉਂਦੇ ਆ, ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਘਰੇ ਚੁੱਲ੍ਹੇ ਤੇ ਤਿਆਰ ਹੁੰਦਾ ਜੀ ਇਹ।
ਅੱਛਾ, ਘਰੇ ਚੁੱਲ੍ਹੇ ਤੇ ਤਿਆਰ ਹੁੰਦਾ ਵੀਰ ਜੀ?
ਹਾਂਜੀ ਹਾਂਜੀ, ਸਾਡੇ ਪ੍ਰੋਪਰ ਘਰ ਵਾਂਗੂ ਹੀ ਸਮਾਨ ਆ, ਸਾਰੇ ਅਸੀਂ ਫੈਮਿਲੀ ਆ ਤੇ ਸਫਾਈ ਸੁਥਰੀ ਅਸੀਂ ਵਧੀਆ ਘਰ ਵਾਂਗੂ ਰੱਖਦੇ ਹਾਂ।
ਹਾਂਜੀ, ਬਹੁਤ ਵਧੀਆ ਜੀ। ਬਹੁਤ ਖੁਸ਼ੀ ਹੁੰਦੀ ਹੈ ਵੀਰ ਜੀ ਦੇਖ ਕੇ ਜਦੋਂ ਸਾਰੀ ਫੈਮਿਲੀ ਰਲ ਕੇ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਆਪਾਂ, ਤੇ ਹੋਣਾ ਵੀ ਚਾਹੀਦਾ ਜੀ, ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਤੇ ਹੋਰ ਠੀਕ ਠਾਕ?
ਸਾਰੇ ਠੀਕ ਠਾਕ ਵੀਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੱਥ ਬੰਨ੍ਹ ਕੇ ਸਮਰਾਲੇ ਵਾਲਿਆਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਆ, ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ ਵੀਰੇ ਕੋਲ, ਜ਼ਰੂਰ ਆਇਓ।
ਬਿਲਕੁਲ ਜੀ, ਬਿਲਕੁਲ। ਵੀਰ ਕੋਲ ਇੱਕ ਤਾਂ ਮੈਂ ਦੇਖਿਆ ਵੀ ਜੋ ਚੀਜ਼ ਪਰੌਂਠੇ ਬਣ ਰਹੇ ਨੇ ਜੀ, ਉਹ ਵੀ ਬਹੁਤ ਵਧੀਆ ਭੈਣ ਬਣਾ ਰਹੇ ਨੇ। ਤੇ ਵੀਰ ਨੇ ਇੱਕ ਤੁਹਾਨੂੰ ਦਾਲ ਦਿਖਾਈ ਹੈ, ਸਬਜ਼ੀ ਦਿਖਾਈ ਹੈ, ਸਾਗ ਦਿਖਾਇਆ, ਤੇ ਵੀਰ ਨੇ ਇਹ ਵੀ ਦੱਸਿਆ ਵੀ ਨਾਲ ਲੱਸੀ ਵੀ ਹੁੰਦੀ ਆ। ਸੋ ਇਸ ਤਰ੍ਹਾਂ ਦੀ ਕੁਛ ਸੀਟਿੰਗ ਵੀ ਬਹੁਤ ਵਧੀਆ ਜੀ, ਤੇ ਨਾਲ ਨਾਲ ਪੈਕਿੰਗ ਦਾ ਵੀ ਹੁੰਦਾ ਆਪਣੇ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ ਜੀ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਿਆ?
ਵੀਰੇ, ਪ੍ਰਸ਼ਾਦਾ ਪਾਣੀ ਬਹੁਤ ਵਧੀਆ, ਸ਼ੁੱਧ ਘਰ ਵਰਗਾ।
ਜੀ ਜੀ
ਕੋਈ ਗੰਦਾ ਤੇਲ ਵਗੈਰਾ ਜਾਂ ਤੜਕੇ ਨੂੰ ਜਿਵੇਂ ਗੰਦਾ ਤੇਲ ਵਰਤਦੇ ਨੇ, ਕੋਈ ਤੇਲ ਨਹੀਂ।
ਜੀ
ਵਧੀਆ ਆਟਾ, ਵਧੀਆ ਸਬਜ਼ੀ, ਰੋਜ਼ ਤਾਜ਼ੀ ਜਾ ਕੇ ਮੰਡੀਓਂ ਖੁਦ ਆਪ ਲੈ ਕੇ ਆਉਂਦੇ ਨੇ।
ਜੀ,
ਹੱਥੀਂ ਮਿਹਨਤ ਹੈ, ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਹੈ। ਮੇਨ ਪ੍ਰੋਬਲਮ ਅੱਜ ਸਾਫ਼ ਸਫਾਈ ਦੀ ਆਉਂਦੀਆਂ ਨੇ, ਗੰਦੇ ਮੰਦੇ ਹੱਥਾਂ ਹੱਥ ਨਾਲ ਬਣਾਈ ਜਾਂਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ। ਜੀ
ਨਹੀਂ, ਬਹੁਤ ਬਹੁਤ ਹੀ ਵਧੀਆ ਖਾਣਾ, ਸਾਗ ਹੈ, ਮੱਕੀ ਦੀ ਰੋਟੀ ਹੈ, ਪਰੌਂਠਾ ਹੈ, ਦਾਲ ਸਬਜ਼ੀ ਹੈ ਤੇ ਜਿਹੜਾ ਕੁਛ ਮਰਜ਼ੀ ਇੱਥੇ ਲੱਸੀ ਨਾਲ ਹੈ ਜੀ।
ਜੀ ਜੀ,
ਤੇ ਬਹੁਤ ਬੜਾ ਦਿਲ ਖੁਸ਼ ਹੋਇਆ। ਬਾਕੀ ਵੱਡੀ ਗੱਲ ਇਹ ਆ ਵੀ ਗੁਰਸਿੱਖ ਦਾ ਹੈ ਇਹ, ਜਿਹੜੇ ਇਹ ਢਾਬਾ ਇਸ ਰਾਗੀ ਸਿੰਘ ਦਾ ਹੈ।
ਗੁਰਸਿੱਖ ਪਰਿਵਾਰ ਹੈ ਜੀ।
ਤੇ ਇਹਨਾਂ ਦੇ ਪਿਤਾ ਜੀ ਢਾਡੀ ਨੇ, ਗਿਆਨੀ ਵੀਰ ਸਿੰਘ ਜੀ ਢਾਡੀ ਸਮਰਾਲਾ, ਭਾਈ ਪ੍ਰਿਤਪਾਲ ਸਿੰਘ ਜੀ, ਰਾਜੂ ਵੀਰ, ਇਹ ਮੁੰਡਾ ਰਾਗੀ ਹੈ ਜੀ।
ਜੀ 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 ਜੀ, ਤੇ ਬਹੁਤ ਵਧੀਆ ਆਇਆ, ਬਹੁਤ ਖੁਸ਼ੀ ਹੋਈ ਜੀ ਤੁਹਾਡੇ ਨਾਲ ਗੱਲ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਆਪਣਾ ਜੋਤ ਵੀਰ ਹੈ ਜੀ। ਜੋਤ ਵੀਰ, ਕਿੱਦਾਂ ਲੱਗੀ ਤੁਹਾਨੂੰ ਅੱਜ? ਤੁਸੀਂ ਵੀ ਮੈਂ ਦੇਖਿਆ ਵੀ ਤੁਸੀਂ ਇੱਥੇ ਆ ਕੇ ਰੋਟੀ ਖਾਂਦੇ ਹੋ, ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਟੇਸਟ?
ਬਹੁਤ ਵਧੀਆ ਵੀਰੇ ਟੇਸਟ ਆ। ਜਿੱਦਣ ਮੇਰਾ ਖਾਣ ਨੂੰ ਦਿਲ ਕਰਦਾ ਹੋਵੇ ਮੱਕੀ ਰੋਟੀ ਸਰੋਂ ਦਾ ਸਾਗ ਲੱਸੀ ਨਾਲ, ਤਾਂ ਮੈਂ ਇਹਨਾਂ ਕੋਲ ਹੀ ਆਉਣਾ, ਇੱਥੇ ਬਹਿ ਕੇ ਖਾ ਕੇ ਜਾਣਾ ਵੀਰੇ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਲੱਗਿਆ ਜੀ, ਬਹੁਤ ਸਾਫ਼ ਸਫਾਈ ਨਾਲ ਬਣਦਾ।
ਹਾਂਜੀ ਹਾਂਜੀ ਹਾਂ।
ਤੇ ਦੇਖ ਸਕਦੇ ਹੋ ਜੀ, ਕੁਛ ਇਸ ਤਰ੍ਹਾਂ ਦੀ ਥਾਲੀ ਤਿਆਰ ਹੋ ਜਾਂਦੀ ਹੈ।
ਜਾਣੀ ਕਿ ਯਾਰ ਆਪਾਂ ਤਾਂ ਵੀਰੇ ਡੇਲੀ ਹਫ਼ਤੇ ਦੇ ਵਿੱਚ ਮੰਨ ਲਾ 3-4 ਦਿਨ ਪੱਕੇ ਨੇ ਮੇਰੇ ਇੱਥੇ ਡੇਲੀ।
ਅੱਛਾ ਜੀ,
ਹਾਂ, ਗੇੜਾ ਮਾਰਦੇ ਜੇ ਦਿਨ ਦੇ ਵਿੱਚ ਫ੍ਰੀ ਹੋ ਗਿਆ ਟਾਈਮ ਨਾਲ, ਫਿਰ ਆਉਣਾ ਹੀ ਆਉਣਾ।
ਬਹੁਤ ਵਧੀਆ ਗੱਲ ਹੈ ਜੀ। ਤੇ ਆਹ ਵੀਰ ਨੇ ਦਿਖਾਈ ਹੈ ਜੀ ਲੱਸੀ, ਬਿਲਕੁਲ ਲੱਸੀ ਨਾਲ ਹੁੰਦੀ ਹੈ ਜੀ, ਮੱਖਣ ਪਾ ਕੇ ਤੇ ਨਾਲ ਰੋਟੀ, ਬਹੁਤ ਵਧੀਆ ਲੱਗਿਆ। ਹੁਣ ਆਪਾਂ ਭੈਣ ਨਾਲ ਵੀ ਗੱਲ ਕਰਾਂਗੇ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ, ਕਿੱਦਾਂ ਲੱਗਦਾ ਟੇਸਟ ਤੁਹਾਨੂੰ?
ਬਹੁਤ ਵਧੀਆ ਜੀ, ਘਰ ਵਰਗਾ ਟੇਸਟ ਹੈ ਜੀ।
ਅੱਛਾ, ਤੁਸੀਂ ਹਾਂਜੀ ਜੀ।
ਬਹੁਤ ਵਧੀਆ ਪਰੌਂਠੇ ਨੇ ਜੀ, ਸਾਫ਼ ਸਫਾਈ ਹੈ, ਬਹੁਤ ਵਧੀਆ ਹੈ।
ਤੇ ਭੈਣ ਤੁਸੀਂ ਕੀ ਕੀ ਟੇਸਟ ਕੀਤਾ ਜੀ? ਇੱਕ ਤਾਂ ਮੈਨੂੰ ਇਹ ਦੱਸਿਓ, ਹੁਣ ਤੁਸੀਂ ਪਰੌਂਠੇ ਛਕ ਰਹੇ ਹੋ ਜੀ, ਇਸ ਤੋਂ ਇਲਾਵਾ ਤੁਸੀਂ ਕੀ ਕੀ ਟੇਸਟ ਕੀਤਾ ਵੀਰ ਜੀ ਕੋਲ?
ਮੋਰਨਿੰਗ ਇਹਨਾਂ ਦੇ ਪਰੌਂਠੇ ਟੇਸਟ ਕਰਦੀ ਹਾਂ ਜੀ।
ਜੀ
ਦਾਲ ਸਬਜ਼ੀ ਵਧੀਆ ਬਣਦੀ ਹੈ ਜੀ।
ਜੀ,
ਮੱਕੀ ਦੀ ਰੋਟੀ, ਸਾਗ, ਲੱਸੀ, ਮੱਖਣ ਸਭ ਕੁਛ ਵਧੀਆ ਹੈ।
ਵਧੀਆ ਲੱਗਦਾ ਜੀ।
ਹਾਂਜੀ।
ਤੇ ਹੁਣ ਬਾਰੀ ਹੈ ਜੀ ਟੇਸਟ ਕਰਨ ਦੀ, ਆਪਾਂ ਦੇਖਦੇ ਹਾਂ ਟੇਸਟ ਕਿਸ ਤਰ੍ਹਾਂ ਲੱਗਦਾ ਆਪਾਂ ਨੂੰ। ਸੋ ਨਾਲ ਮੂਲੀਆਂ, ਮੱਖਣ ਪਾ ਕੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਇਦਾਂ ਦੀ ਹੈ ਜਿਵੇਂ ਘਰੇ ਮਾਤਾ ਨੇ ਬਣਾਈ ਹੁੰਦੀ ਆ, ਤੇ ਬੈਠ ਕੇ ਖਾਂਦੇ ਹੁੰਦੇ ਆ। ਸੋ ਤੁਸੀਂ ਵੀ ਇਹ ਆਨੰਦ ਲੈਣਾ ਹੈ ਸਾਗ ਦਾ, ਜ਼ਰੂਰ ਆਓ ਤੇ ਟੇਸਟ ਦੇਖੋ ਆ ਕੇ, ਬਿਲਕੁਲ ਬਹੁਤ ਵਧੀਆ ਟੇਸਟ ਹੈ ਜੀ। ਵੀਰ ਜੀ, ਬਹੁਤ ਵਧੀਆ ਲੱਗਿਆ ਜਿਹੜੇ ਆਪਾਂ ਕਸਟਮਰ ਦੇ ਵਿਊ ਲਏ ਨੇ, ਉਹ ਵੀ ਬਹੁਤ ਵਧੀਆ ਲੱਗਿਆ ਵੀ ਸਾਫ ਸੁਥਰਾ ਬਿਲਕੁਲ ਘਰ ਵਰਗਾ ਖਾਣਾ ਹੈ। ਤੇ ਵੀਰ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ, ਤੇ ਪਹਿਲਾਂ ਤੁਹਾਡੇ ਕੀ ਐਕਸਪੀਰੀਅੰਸ ਰਹੇ ਨੇ ਇਸ ਕੰਮ 'ਚ?
ਵੀਰ ਜੀ, ਸਾਨੂੰ ਹੋ ਗਏ 8 ਮਹੀਨੇ ਹੋ ਗਏ ਜੀ ਉਰੇ।
ਜੀ,
ਹਾਂਜੀ।
8 ਮਹੀਨੇ ਹੋ ਗਏ ਨੇ। ਤੇ ਪਹਿਲਾਂ ਐਕਸਪੀਰੀਅੰਸ ਕੀ ਰਿਹਾ ਵੀਰ ਜੀ ਤੁਹਾਡਾ ਇਸ ਲਾਈਨ ਨਾਲ?
ਮੈਂ ਵੀਰ ਜੀ ਰਾਗੀ ਸਿੰਘ ਹਾਂ।
ਜੀ।
ਤੇ ਮੈਂ ਗਿਆ ਸੀਗਾ ਰਸ਼ੀਆ।
ਜੀ।
ਤੇ ਉੱਥੇ ਮੈਂ ਇਹ ਕੰਮ ਕਰਿਆ ਸੀਗਾ ਤੇ ਇਸ ਕਰਕੇ ਫਿਰ ਮੇਰਾ ਮਨ ਕਰਿਆ ਵੀ ਆਪਾਂ ਆਪਣਾ ਪੰਜਾਬੀ ਭਾਈ ਰਲ ਕੇ ਕੰਮ ਕਰੀਏ।
ਬਹੁਤ ਵਧੀਆ ਗੱਲ ਹੈ ਵੀਰ ਜੀ।
ਹਾਂਜੀ, ਵੀ ਬਾਹਰ ਜਾਣ ਦੀ ਲੋੜ ਨਹੀਂ, ਵੀ ਆਪਣੇ ਕੰਮ ਨੂੰ ਆਪਾਂ ਉਰੇ ਵਧਾਈਏ ਤੇ ਨਾਲੇ ਪੰਜਾਬੀ ਭਾਈ ਰਲ ਕੇ ਸਾਰੇ ਅਸੀਂ ਭੈਣ ਭਾਈ ਲੱਗੇ ਹੋਏ ਆ ਇਹ ਸਾਰੇ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਵੀ ਪੂਰੀ ਫੈਮਿਲੀ, ਤੁਸੀਂ ਦੱਸਿਆ ਵੀ ਪੂਰੀ ਫੈਮਿਲੀ ਆਪਣੀ ਰਲ ਕੇ ਕੰਮ ਕਰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਵਧੀਆ ਤੁਹਾਡਾ ਜਿਹੜਾ ਬਣਾਉਣ ਦਾ ਤਰੀਕਾ ਹੈ, ਭੈਣ ਹੋਣੀ ਬਣਾਉਂਦੇ ਨੇ ਵੀ ਬਹੁਤ ਵਧੀਆ ਲੱਗਿਆ।
ਮੈਂ ਤਾਂ ਇਹੀ ਕਹੂੰਗਾ ਵੀ ਸਾਨੂੰ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ, ਸਾਡੇ ਕੋਲ ਆਓ ਤੇ ਸਾਡਾ ਖਾਣਾ ਖਾ ਕੇ ਸਾਨੂੰ ਦੱਸੋ ਵੀ ਕਿਵੇਂ ਲੱਗ ਰਿਹਾ ਵਾ।
ਜੀ ਜੀ
ਇਹਨੂੰ ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਸ਼ਹਿਰ ਸਮਰਾਲੇ ਦੀ ਤਰੱਕੀ ਹੋਵੇ।
ਜੀ ਜੀ ਜੀ। ਤੇ ਵੀਰ ਜੀ, ਇੱਕ ਵਾਰ ਆਪਣੀ ਲੋਕੇਸ਼ਨ ਵੀ ਤੁਸੀਂ ਦੱਸਿਓ ਆਪਣੇ ਮੂੰਹ ਨਾਲ।
ਆਪਣੇ ਜੀ ਮਾਛੀਵਾੜਾ ਰੋਡ, ਗੁਰਦੁਆਰਾ ਸੰਗਤ ਸਾਹਿਬ ਜੀ ਨੇੜੇ।
ਤੇ ਬਿਲਕੁਲ ਨਾਲ ਹੀ ਹੈ ਨਾ ਜੀ।
ਹਾਂਜੀ।
ਚਲੋ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਜੀ।
ਬਹੁਤ ਬਹੁਤ।
ਸੋ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੁਣ ਆਪਾਂ ਕਿਸੇ ਨਵੀਂ ਡੈਸਟੀਨੇਸ਼ਨ ਤੇ। So bye.